ਆਪਣੀ ਮਾਂ ਨੂੰ ਮਾਰਿਆ, ਉਸਦੇ ਟੁਕੜੇ ਕੀਤੇ ਤੇ ਫਿਰ ਕੋਲ ਬੈਠ ਕੇ ਗਾਣਾ ਗਾਉਂਦਾ ਰਿਹਾ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ। ਇਸ ਦੇ ਵਿੱਚ ਇੱਕ ਆਦਮੀ ਨਿੱਕਰ ਤੇ ਬਲੈਨ 'ਚ ਬੈਠਾ ਹੋਇਆ ਤੇ ਮਿੱਟੀ ਦੇ ਨਾਲ ਕੁਝ ਕਰ ਰਿਹਾ। ਘਰ ਦੀ ਫਰਸ਼ ਵੀ ਕੱਚੀ ਹੈ ਤੇ ਨਾਲ ਹੀ ਗਾਣਾ ਵੀ ਗਾ ਰਿਹਾ। ਗਾਣਾ ਗਾਉਂਦੇ ਵਕਤ ਵਿੱਚ ਵਿੱਚ ਉਹ ਗੁੱਸੇ ਦੇ ਵਿੱਚ ਆ ਕੇ ਵੀ ਗਾਣਾ ਗਾਉਂਦਾ।
रह ना पाऊंगा तो तेरे पास रे सोना, दिल बेचैन।
ਪਰ ਸਭ ਤੋਂ ਡਰਾਉਣੀ ਗੱਲ ਤੇ ਭਿਆਨਕ ਮੰਜ਼ਰ ਇਸ ਦੇ ਠੀਕ 8 ਤੋਂ 10 ਕਦਮਾਂ ਦੀ ਦੂਰੀ ਉੱਪਰ ਦੂਸਰੇ ਰੂਮ ਦੇ ਵਿੱਚ ਮੌਜੂਦ ਆ। ਉਸ ਕਮਰੇ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਜੋ ਇਸ ਨੇ ਕੀਤਾ ਉਹ ਕੋਈ ਜਾਨਵਰ ਵੀ ਨਹੀਂ ਕਰ ਸਕਦਾ। ਇਸੇ ਕਮਰੇ ਦੇ 8-10 ਕਦਮਾਂ ਦੀ ਦੂਰੀ ਉੱਪਰ ਦੂਸਰੇ ਕਮਰੇ ਦੇ ਵਿੱਚ ਇੱਕ ਲਾਸ਼ ਦੇ ਛੋਟੇ-ਛੋਟੇ ਟੁਕੜੇ ਬਿਖਰੇ ਪਏ ਨੇ ਤੇ ਉਹਨਾਂ ਟੁਕੜਿਆਂ ਤੋਂ ਹੀ ਥੋੜੀ ਦੂਰੀ ਦੇ ਉੱਤੇ ਬੈਠ ਕੇ ਇਹ ਗਾਣਾ ਗਾ ਰਿਹਾ। ਤੇ ਉਸ ਕਮਰੇ ਦੇ ਵਿੱਚ ਪਏ ਹੋਏ ਉਹ ਟੁਕੜੇ ਕਿਸੇ ਹੋਰ ਦੇ ਨਹੀਂ, ਬਲਕਿ ਇਸੇ ਸ਼ਖਸ ਦੀ ਮਾਂ ਦੇ ਨੇ। ਜਦੋਂ ਇਸ ਕਮਰੇ ਦੇ ਵਿੱਚ ਬੈਠ ਕੇ ਗਾਣਾ ਗਾ ਰਿਹਾ ਤਾਂ ਇਸ ਤੋਂ ਠੀਕ ਅੱਧਾ ਘੰਟਾ ਪਹਿਲਾਂ ਇਸ ਨੇ ਪਹਿਲਾਂ ਆਪਣੀ ਮਾਂ ਦਾ ਗਲਾ ਘੁੱਟਿਆ। ਜਦੋਂ ਉਹ ਮਰ ਗਈ ਤਾਂ ਇਸ ਨੇ ਕੋਨੇ ਦੇ ਵਿੱਚ ਪਈ ਹੋਈ ਕੁਹਾੜੀ ਚੱਕੀ ਤੇ ਆਪਦੀ ਮਾਂ ਦੇ ਟੁਕੜੇ ਕਰਨੇ ਸ਼ੁਰੂ ਕਰਤੇ। ਪਰ ਇਸ ਤੋਂ ਪਹਿਲਾਂ ਹੀ ਇਸ ਨੇ ਜਿੰਨੇ ਵੀ ਘਰ ਦੇ ਹੋਰ ਮੈਂਬਰ ਸੀ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਤਾ ਤੇ ਫਿਰ ਕੁਹਾੜੀ ਦੇ ਨਾਲ ਮਾਂ ਦੇ ਇੰਨੇ ਟੁਕੜੇ ਕੀਤੇ ਕਿ ਗਿਣ ਪਾਉਣਾ ਵੀ ਲਗਭਗ ਨਾਮੁਮਕਿਨ ਆ। ਇਹ ਦਹਿਲਾ ਦੇਣ ਵਾਲੀ ਤਸਵੀਰ ਛੱਤੀਸਗੜ੍ਹ ਦੀ ਆ। ਜਦੋਂ ਉਸਨੇ ਮਾਂ ਦੇ ਟੁਕੜੇ ਕੀਤੇ ਤਾਂ ਘਰ ਦੇ ਬਾਕੀ ਮੈਂਬਰ ਬੰਦ ਕਮਰੇ ਅੰਦਰੋਂ ਹੀ ਚੀਕਣ ਚਿੱਲਾਉਣ ਲੱਗ ਗਏ। ਉਹਨਾਂ ਦੀਆਂ ਆਵਾਜ਼ਾਂ ਸੁਣ ਕੁਝ ਆਸ-ਪੜੋਸ ਦੇ ਲੋਕ ਇਕੱਠੇ ਹੋਏ ਤੇ ਇੱਕ ਬੰਦੇ ਨੇ ਝਾਕ ਕੇ ਜਿਵੇਂ ਹੀ ਕਮਰੇ ਦੇ ਅੰਦਰ ਦੇਖਿਆ, ਉਸ ਦਾ ਤਰਾਹ ਨਿਕਲ ਗਿਆ, ਕਿਉਂਕਿ ਚਾਰੇ ਪਾਸੇ ਬਸ ਟੁਕੜੇ ਹੀ ਸੀ। ਉਸ ਵੱਲੋਂ ਬਾਹਰ ਆ ਕੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਪੁਲਿਸ ਵੀ ਆਉਂਦੀ ਹੈ। ਜਿਵੇਂ ਹੀ ਪੁਲਿਸ ਇਸ ਨੂੰ ਫੜਨ ਦੇ ਲਈ ਅੱਗੇ ਵਧੀ ਤੇ ਇਸ ਬੰਦੇ ਦੁਆਰਾ ਉਹੀ ਕੁਹਾੜੀ ਲੈਤੀ ਜਾਂਦੀ ਹੈ ਜੋ ਉੱਥੇ ਲੈ ਕੇ ਹੀ ਇਹ ਬੈਠਾ ਗਾਣਾ ਵੀ ਗਾ ਰਿਹਾ ਸੀ, ਤੇ ਇਸ ਦੇ ਦੁਆਰਾ ਉਸ ਦੇ ਉੱਪਰ ਵੀ ਉਸੇ ਕੁਹਾੜੀ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪੁਲਿਸ ਇੱਕ ਵਾਰ ਇਸ ਨੂੰ ਫੜਨ ਜਾਂਦੀ ਹੈ, ਪਰ ਇਹ ਪੁਲਿਸ ਦੇ ਹੱਥ ਨਹੀਂ ਆਉਂਦਾ ਤਾਂ ਪੁਲਿਸ ਵਾਪਸ ਮੁੜਦੀ ਹੈ। ਵਾਪਸ ਮੁੜ ਕੇ ਫਿਰ ਤੋਂ ਤਿੰਨ ਪੁਲਿਸ ਵਾਲੇ ਅੰਦਰ ਜਾਂਦੇ ਨੇ ਤੇ ਉਹਨਾਂ ਦੇ ਕੋਲ ਲਾਠੀਆਂ, ਡੰਡੇ ਵੀ ਮੌਜੂਦ ਸੀ, ਪਰ ਫਿਰ ਵੀ ਇਸ ਦੇ ਦੁਆਰਾ ਲਗਾਤਾਰ ਪੁਲਿਸ ਦੇ ਉੱਪਰ ਵਾਰ ਕੀਤੇ ਜਾਂਦੇ ਨੇ। ਪੁਲਿਸ ਨੂੰ ਪੂਰੇ 3 ਘੰਟੇ ਲੱਗਦੇ ਨੇ ਇਸ ਉੱਤੇ ਕਾਬੂ ਪਾਉਣ ਦੇ ਉੱਤੇ, ਤੇ ਫਿਰ ਪੁਲਿਸ ਵੱਲੋਂ ਇਸ ਨੂੰ ਥਾਣੇ ਲੈ ਕੇ ਜਾਇਆ ਜਾਂਦਾ ਤੇ ਫਿਰ ਪੁਲਿਸ ਪਹੁੰਚਦੀ ਆ ਉਸ ਕਮਰੇ ਦੇ ਅੰਦਰ ਜਿਸ 'ਚ ਇਸ ਨੇ ਆਪਣੀ ਮਾਂ ਦੇ ਟੁਕੜੇ ਕੀਤੇ ਸੀ। ਤੇ ਜਿਵੇਂ ਹੀ ਪੁਲਿਸ ਦੇ ਦੁਆਰਾ ਇਹ ਮੰਜ਼ਰ ਦੇਖਿਆ ਜਾਂਦਾ ਤਾਂ ਪੁਲਿਸ ਵੀ ਉਲਟੀਆਂ ਕਰਨਾ ਸ਼ੁਰੂ ਕਰ ਦਿੰਦੀ ਹੈ ਕਿ ਇਸ ਤਰੀਕੇ ਨਾਲ ਕੋਈ ਇਨਸਾਨ ਆਪਣੀ ਮਾਂ ਨਾਲ ਕਿਵੇਂ ਕਰ ਸਕਦਾ। ਇਸੇ ਬੰਦੇ ਦਾ ਨਾਮ ਆ ਜੀਤ ਰਾਮ ਤੇ ਜਿਸ ਮਾਂ ਦੀ ਇਸਨੇ ਹੱਤਿਆ ਕੀਤੀ ਹੈ, ਉਹਦਾ ਨਾਮ ਆ ਗੁੱਲਾ ਬਾਈ। ਜੀਤ ਰਾਮ ਪਿਛਲੇ ਕਾਫੀ ਸਮੇਂ ਤੋਂ ਚੇਨਈ ਦੇ ਵਿੱਚ ਰਹਿ ਰਿਹਾ ਸੀ ਤੇ ਕੁਝ ਸਮਾਂ ਪਹਿਲਾਂ ਹੀ ਉਹ ਛੱਤੀਸਗੜ੍ਹ ਦੇ ਵਿੱਚ ਆਪਦੇ ਘਰ ਆਉਂਦਾ, ਪਰ ਜਦੋਂ ਘਰ ਦੇ ਅੰਦਰ ਆਉਂਦਾ ਤਾਂ ਉਹ ਅਜੀਬ ਹਰਕਤਾਂ ਕਰਨਾ ਸ਼ੁਰੂ ਕਰ ਦਿੰਦਾ। ਆਸ-ਪਾਸ ਦੇ ਲੋਕਾਂ ਨੂੰ ਵੀ ਕਹਿੰਦਾ ਕਿ ਮੈਂ ਮਾਰ ਦੂੰ, ਕੱਟ ਦੂੰ, ਤੇ ਕਈ ਦਿਨਾਂ ਤੱਕ ਲਗਾਤਾਰ ਉਸਦੇ ਦੁਆਰਾ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ। ਸ਼ਾਇਦ ਤੁਸੀਂ ਕਦੇ ਨਾ ਕਦੇ ਇੱਕ ਫਿਲਮ ਦੇਖੀ ਹੋਊ ਜਿਹਦਾ ਨਾਂ ਸੀ ਅਪਰਚਿਤ, ਜਿਸ 'ਚ ਇੱਕ ਆਦਮੀ ਦੇ ਦੋ ਕਰੈਕਟਰ ਸੀ, ਜਿਸ ਨੂੰ ਡਬਲ ਸਪਲਿਟ ਪਰਸਨੈਲਿਟੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਜਿਸ ਦੇ ਤਹਿਤ ਉਹ ਕਦੇ ਬਿਲਕੁਲ ਆਮ ਹੋ ਜਾਂਦਾ ਤੇ ਕਦੇ ਇਵੇਂ ਲੱਗਦਾ ਜਿਵੇਂ ਉਸ ਅੰਦਰ ਕਿਸੇ ਪ੍ਰੇਤ ਦੀ ਆਤਮਾ ਆ ਗਈ ਹੋਵੇ, ਯਾਨੀ ਕਿ ਇਨਸਾਨ ਦਾ ਦਿਮਾਗ ਦੋ ਜ਼ਿੰਦਗੀਆਂ ਜਿਉਣਾ ਸ਼ੁਰੂ ਕਰ ਦਿੰਦਾ ਤੇ ਉਹ ਦਿਨ ਪ੍ਰਤੀ ਦਿਨ ਮੈਂਟਲੀ ਤੌਰ ਦੇ ਉੱਤੇ ਵਿਗੜਦਾ ਵੀ ਜਾ ਰਿਹਾ ਸੀ ਤੇ ਬਿਲਕੁਲ ਇਸੇ ਅਪਰਚਿਤ ਫਿਲਮ ਵਾਲਾ ਹਾਲ ਇਸ ਲੜਕੇ ਦਾ ਵੀ ਸੀ। ਹੁਣ ਅਜਿਹੇ ਟਾਈਮ ਤੇ ਜ਼ਰੂਰੀ ਤਾਂ ਇਹ ਸੀ ਕਿ ਉਸ ਨੂੰ ਹਸਪੀਟਲ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ, ਪਰ ਪਰਿਵਾਰ ਅੰਧ ਵਿਸ਼ਵਾਸੀ ਸੀ ਤੇ ਉਹ ਉਸ ਨੂੰ ਲੈ ਕੇ ਇੱਕ ਓਝਾ ਜਾਂ ਝਾੜ ਫੂਕ ਕਰਨ ਵਾਲੇ ਬਾਬੇ ਦੇ ਕੋਲ ਲੈ ਕੇ ਜਾਂਦੇ ਨੇ। ਪੂਰਾ ਪਰਿਵਾਰ ਉਸ ਨੂੰ 24 ਅਗਸਤ ਨੂੰ ਬਾਬੇ ਦੇ ਕੋਲ ਲੈ ਕੇ ਜਾਂਦਾ, ਉਹਦੀ ਝਾੜ ਫੂਕ ਕਰਵਾਈ ਜਾਂਦੀ ਹੈ। ਇਸੇ ਤੋਂ ਬਾਅਦ ਅਗਲਾ ਦਿਨ ਜਾਣੀ ਕਿ 25 ਅਗਸਤ ਆਉਂਦੀ ਹੈ, ਇਸ ਨੂੰ ਫਿਰ ਤੋਂ ਦਿਮਾਗੀ ਦੌਰਾ ਪੈਂਦਾ ਤੇ ਇਸੇ ਦਿਮਾਗੀ ਦੌਰੇ ਦੇ ਵਿੱਚੋਂ ਹੀ ਹੁੰਦਾ ਹੋਇਆ ਉਹ ਬਾਹਰੋਂ ਘਰ ਦੇ ਵਿੱਚ ਆਉਂਦਾ। ਘਰ 'ਚ ਨਾ ਭਰਾ ਸੀ ਤੇ ਨਾ ਹੀ ਇਸ ਦੀ ਪਤਨੀ। ਇੱਕ ਕੁਹਾੜੀ ਵਰਗਾ ਹਥਿਆਰ ਲੈ ਕੇ ਘਰ ਦੇ ਵਿੱਚ ਦਾਖਲ ਹੁੰਦਾ ਤੇ ਕਹਿਣਾ ਸ਼ੁਰੂ ਕਰਦਾ ਕਿ ਮੈਂ ਸਭ ਨੂੰ ਮਾਰ ਦੂੰਗਾ। ਤੇ ਇਸੇ ਤੋਂ ਡਰਦੇ ਹੋਏ ਘਰ ਦੇ ਬਾਕੀ ਲੋਕ ਤਾਂ ਇੱਕ ਰੂਮ ਦੇ ਵਿੱਚ ਛੁਪ ਗਏ, ਪਰ ਮਾਂ ਇਹ ਸੋਚ ਕੇ ਕਿ ਬੇਟਾ ਉਸ ਨੂੰ ਤਾਂ ਨੁਕਸਾਨ ਨਹੀਂ ਪਹੁੰਚਾਉਂਦਾ, ਉਸ ਨੂੰ ਸਮਝਾਉਣਾ ਸ਼ੁਰੂ ਕਰਦੀ ਹੈ ਕਿ ਬੇਟਾ, ਤੂੰ ਇਹ ਕੀ ਕਰ ਰਿਹਾ? ਪਰ ਇਸ ਵੱਲੋਂ ਕੁਝ ਵੀ ਨਹੀਂ ਸੋਚਿਆ ਜਾਂਦਾ ਤੇ ਮਾਂ ਦਾ ਗਲ ਫੜ ਲਿਆ ਜਾਂਦਾ ਤੇ ਉਸ ਨੂੰ ਮਾਰ ਦਿੱਤਾ ਜਾਂਦਾ ਤੇ ਫਿਰ ਕੁਹਾੜੀ ਨਾਲ ਉਸ ਦੇ ਟੁਕੜੇ ਕੀਤੇ ਜਾਂਦੇ ਨੇ। ਜਦੋਂ ਪੁਲਿਸ ਅਰੈਸਟ ਕਰਕੇ ਜੀਤ ਰਾਮ ਤੋਂ ਪੁੱਛਦੀ ਹੈ ਤਾਂ ਉਸ ਵੱਲੋਂ ਕਿਹਾ ਜਾਂਦਾ ਕਿ ਉਸ ਨੂੰ ਕੋਈ ਵੀ ਅਫਸੋਸ ਨਹੀਂ ਆ ਕਿ ਉਸ ਨੇ ਕੀ ਕੀਤਾ। ਪੁਲਿਸ ਵੱਲੋਂ ਇਸ ਐਂਗਲ ਤੋਂ ਵੀ ਜਾਂਚ ਕੀਤੀ ਜਾਂਦੀ ਹੈ ਕਿ ਜਿਸ ਬਾਬੇ ਕੋਲ ਇਸ ਨੂੰ ਪਰਿਵਾਰ ਵੱਲੋਂ ਲੈ ਕੇ ਜਾਇਆ ਗਿਆ ਸੀ, ਉਸੇ ਨੇ ਹੀ ਇਸ ਨੂੰ ਕੋਈ ਬਲੀ ਵਗੈਰਾ ਦਾ ਨਿਰਦੇਸ਼ ਤਾਂ ਨਹੀਂ ਸੀ ਦਿੱਤਾ, ਕਿਉਂਕਿ ਅਕਸਰ ਬਾਬੇ ਅਜਿਹੀਆਂ ਚੀਜ਼ਾਂ ਕਰਦੇ ਨੇ ਤੇ ਕਹਿੰਦੇ ਨੇ ਕਿ ਸਭ ਕੁਝ ਠੀਕ ਹੋ ਜੂ, ਤੂੰ ਬਲੀ ਦੇ ਦੇ, ਪਰ ਅਜਿਹਾ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਦੂਸਰੀ ਗੱਲ, ਜੇਕਰ ਉਸ ਨੂੰ ਕੋਈ ਮੈਂਟਲੀ ਇਸ਼ੂ ਸੀ ਤਾਂ ਜ਼ਰੂਰੀ ਸੀ ਕਿ ਪਰਿਵਾਰ ਬਾਬੇ ਕੋਲ ਲਿਜਾਣ ਦੀ ਬਜਾਏ ਉਸ ਨੂੰ ਡਾਕਟਰ ਕੋਲ ਲੈ ਕੇ ਜਾਂਦਾ, ਤਾਂ ਸ਼ਾਇਦ ਅੱਜ ਉਸ ਦੀ ਮਾਂ ਗੁੱਲਾ ਬਾਈ ਵੀ ਠੀਕ ਹੁੰਦੀ ਤੇ ਨਾਲ ਹੀ ਉਹ ਖੁਦ ਵੀ ਜੇਲ੍ਹ ਦੇ ਵਿੱਚ ਚੱਕੀ ਨਾ ਪੀਸਦਾ। ਤੇ ਸ਼ਾਇਦ ਇਸ ਸਭ ਦੇ ਪਿੱਛੇ ਦਾ ਕਾਰਨ ਉਸ ਦੀ ਮੈਂਟਲ ਸਥਿਤੀ ਆ, ਜਿਸ ਨੂੰ ਡਾਕਟਰਾਂ ਕੋਲ ਲਿਜਾ ਕੇ ਸੁਧਾਰਨ ਦੀ ਲੋੜ ਸੀ, ਨਾ ਕਿ ਬਾਬੇ ਕੋਲ। ਤੇ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਜੇਕਰ ਅਜਿਹਾ ਇਨਸਾਨ ਤੁਹਾਡੇ ਵੀ ਆਸ-ਪਾਸ ਆ ਜਿਸ ਦੀ ਮੈਂਟਲੀ ਸਥਿਤੀ ਇਸ ਤਰ੍ਹਾਂ ਦੀ ਹੈ, ਤਾਂ ਉਸ ਨੂੰ ਜ਼ਰੂਰੀ ਹੈ ਕਿ ਡਾਕਟਰ ਦੇ ਕੋਲ ਲੈ ਕੇ ਜਾਇਆ ਜਾਵੇ, ਨਾ ਕਿ ਝਾੜ ਫੂਕ ਕਰਵਾਉਣ ਦੇ ਲਈ ਕਿਸੇ ਬਾਬੇ ਦੇ ਕੋਲ, ਬਲਕਿ ਡਾਕਟਰੀ ਟ੍ਰੀਟਮੈਂਟ ਦਿਵਾਉਣਾ ਚਾਹੀਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।